ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕੁਐਸਟ ਹੈ, ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇੱਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ 62801 37325, ਮੇਰਾ ਮੋਬਾਈਲ ਨੰਬਰ ਹੈ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ Trolly ਬਾਰੇ ਤੇ ਪਹਿਲਾਂ ਮੋਬਾਈਲ ਨੰਬਰ ਹੈਗਾ ਜੀ ਬਾਈ ਦਾ 9465013629, 9465013629 ਬਾਈ ਦਾ ਮੋਬਾਈਲ ਨੰਬਰ ਹੈਗਾ ਜੀ। ਇਹ Trolly ਹੈਗੀ 4 ਇੰਚੀ ਹਿੱਸਾ ਜੀ, 10 ਇੰਚੀ ਚੇਨਰ ਆ, 8 ਨਟਗਾ ਹੱਬ ਆ ਸਟੀਲੀ, ਰੰਗ ਪੇਂਟ ਵਧੀਆ ਹੋਇਆ ਵਾ। ਵਿਚਲਾ ਚੇਨਰ ਹੈਗਾ ਜੀ 6 ਇੰਚੀ, 6 ਇੰਚੀ ਵਿਚਲਾ ਚੇਨਰ ਆ। ਇੱਕ ਪਲੇਟ ਦਾ 5 mm ਦਾ ਫਰਸ਼ ਆ ਜੀ, ਇੱਕ ਪਲੇਟ ਦਾ 5 mm ਦਾ ਫਰਸ਼ ਆ ਜੀ। ਸਾਰੀ Trolly ਬਿਲਕੁਲ ਓਰੀਜਨਲ ਆ ਗਈ, ਰੰਗ ਪੇਂਟ ਦੀ ਪੂਰੀ ਸਾਫ਼ ਆ ਗਈ। 3 ਫੁੱਟਾ ਬੈੱਡ ਆ ਜੀ, ਸਮੇਤ ਜਾਲੀ ਮਿਲੂਗਾ। 11 6.5 ਦੀ Trolly ਹੈ ਜੀ ਇਹ, 11 6.5 ਦੀ Trolly ਹੈ ਇਹ। ਇਹ Trolly ਪਿੰਡ ਧਰਮਪੁਰਾ ਵਿਖੇ ਖੜੀ ਹੈ ਜੀ, ਪਿੰਡ ਧਰਮਪੁਰਾ। ਬਿਨਾਂ ਟਾਇਰਾਂ ਤੋਂ ਰੇਟ ਹੈਗਾ ਜੀ 1,57,000, ਟਾਇਰਾਂ ਦੇ ਨਾਲ ਹੈਗਾ ਜੀ 1,72,000 ਰੁਪਏ ਡਿਮਾਂਡ ਆ ਜੀ। ਮੌਕੇ ਤੇ ਹੋਰ ਵੀ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਆਪਣੇ ਕੋਲ ਹੈਗਾ ਜੀ ਪ੍ਰੀਤ Tractor ਹੈਗਾ। ਪਹਿਲਾਂ ਮੋਬਾਈਲ ਨੰਬਰ ਦੀ ਗੱਲ ਕਰਦੇ ਹਾਂ, 8525599258, 8525599258 ਬਾਈ ਦਾ ਮੋਬਾਈਲ ਨੰਬਰ ਹੈ ਜੀ। Tractor ਦਾ ਮਾਡਲ ਹੈਗਾ ਜੀ 2012 ਮਾਡਲ Tractor ਹੈ ਜੀ ਇਹ। ਸਾਰਾ Tractor ਬਿਲਕੁਲ ਓਰੀਜਨਲ ਹੈ ਵੀਰੇ। ਟਾਇਰ ਇਹਦੇ ਹੈਗੇ ਆਗੇ, ਪਿਛਲੇ ਟਾਇਰ ਤਾਂ ਹੈਗੇ ਜੀ ਗੁੱਡਈਅਰ ਦੇ 55 ਤੋਂ 60 ਪੈਸੇ ਆ। ਅਗਲੇ ਟਾਇਰ ਇਹਦੇ ਹੈਗੇ ਜੀ BKT company ਦੇ, 80 ਪੈਸੇ ਟਾਇਰ ਆ ਜੀ। ਪ੍ਰੀਤ 6049 Tractor ਆ ਇਹ। ਸਾਰਾ Tractor ਬਿਲਕੁਲ ਓਰੀਜਨਲ ਹੈਗਾ, ਬਾਹੀ ਤੇ ਚੱਲਿਆ ਹੋਇਆ Tractor ਆ ਇਹ। ਸਾਈਡ ਗੇਅਰ Tractor ਆ ਜੀ ਇਹ, ਸਾਈਡ ਗੇਅਰ Tractor ਆ, ਕਰਾਰੋ ਗੇਅਰ ਵਾਲਾ Tractor ਆ ਇਹ। ਇਹ Tractor ਜੀ ਜ਼ਿਲ੍ਹਾ ਬਰਨਾਲੇ ਦੇ ਵਿੱਚ ਖੜਾ ਗਾ। ਪਿੰਡ ਬਾਈ ਉਹਨੇ ਮੋਬਾਈਲ ਤੇ ਦੱਸ ਦੇਣਗੇ। ਡਿਮਾਂਡ ਵੀ ਜਾਇਜ਼ ਹੀ ਹੈਗੀ, ਡਿਮਾਂਡ ਹੈਗੀ ਇਹਦੀ 3,05,000 ਰੁਪਈਆ ਡਿਮਾਂਡ ਆ ਜੀ, 3,05,000 ਰੁਪਈਆ ਡਿਮਾਂਡ ਹੈਗੀ। ਮੌਕੇ ਤੇ ਹੋਰ ਵੀ ਬਾਈ ਜੀ ਵਧੀਆ ਮਾਨਤਾਨ ਤੁਹਾਡਾ ਹੋ ਜਾਊਗਾ ਦੋਨੇ ਸੰਦਾਂ ਦਾ ਹੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।